ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੌ ਸੌ ਚੁਰਾਨਵੇਂ ਅੰਕ ਤੇ ਸ਼ਬਦ ਉਚਾਰਨ ਕਰਦੇ। ਮਾਰੂ ਮਹੱਲਾ ਤੀਜਾ। ਸੱਚ ਰਤੇ ਸੇ ਟੋਲ ਲਹੋ। ਕਹਿੰਦੇ ਜਿਹੜੇ ਸੱਚ ਨਾਲ ਰੰਗੇ ਹੋਏ ਹਨ ਉਹਨਾਂ ਨੂੰ ਲੱਭ ਲਓ, ਜਿਨ੍ਹਾਂ ਨੂੰ ਸੱਚ ਦਾ ਰੰਗ ਚੜ੍ਹਿਆ ਹੋਇਆ, ਜਿਨ੍ਹਾਂ ਨੂੰ ਨਾਮ ਦਾ ਰੰਗ ਚੜ੍ਹਿਆ ਹੈ। ਸੱਚ ਰਤੇ ਸੇ ਟੋਲ ਲਹੋ ਸੇ ਬਿਰਲੇ ਸੰਸਾਰ। ਪਹਿਲਾਂ ਹੁਕਮ ਕੀਤਾ ਗੁਰੂ ਨੇ ਕਿ ਜਿਹੜੇ ਸੱਚ ਨਾਲ ਰੰਗੇ ਗਏ ਹਨ ਉਹਨਾਂ ਨੂੰ ਟੋਲ ਲਓ। ਫਿਰ ਦੱਸਦੇ ਹਨ ਸੇ ਬਿਰਲੇ ਸੰਸਾਰ। ਕਹਿੰਦੇ ਭਾਈ ਉਹ ਤਾਂ ਸੰਸਾਰ ਵਿੱਚ ਬਿਰਲੇ ਹਨ ਜਿਹੜੇ ਸੱਤ ਦੇ ਨਾਲ ਰੰਗੇ ਹੋਏ ਹਨ। ਤਿਨ ਮਿਲਿਆ ਮੁਖ ਉਜਲਾ। ਕਹਿੰਦੇ ਪਰ ਉਹਨਾਂ ਨੂੰ ਮਿਲਣ ਦੇ ਨਾਲ ਮੁਖ ਉਜਲਾ ਹੋਣਾ। ਵਾਹਿਗੁਰੂ ਅਕਾਲ ਪੁਰਖ ਗੁਰੂ ਸਾਨੂੰ ਬਾਰ-ਬਾਰ ਉਹਨਾਂ ਕੋਲ ਭੇਜਦੇ ਹਨ ਜਿਹੜੇ ਸੱਚ ਦੇ ਨਾਲ ਰੰਗੇ ਹੋਏ ਹਨ, ਜਿਨ੍ਹਾਂ ਨੂੰ ਨਾਮ ਦਾ ਰੰਗ ਚੜ੍ਹਿਆ ਹੋਇਆ, ਜਿਨ੍ਹਾਂ ਨੂੰ ਭਗਤ ਕਹਿੰਦੇ ਹਨ, ਜਿਨ੍ਹਾਂ ਨੂੰ ਸੰਤ ਕਹਿੰਦੇ ਹਨ, ਜਿਨ੍ਹਾਂ ਨੂੰ ਸਾਧ ਕਹਿੰਦੇ, ਉਹਨਾਂ ਕੋਲ ਭੇਜਦੇ ਹਨ। ਤਿਨ ਮਿਲਿਆ ਮੁਖ ਉਜਲਾ। ਕਹਿੰਦੇ ਉਹਨਾਂ ਨੂੰ ਮਿਲਣ ਦੇ ਨਾਲ ਤੁਹਾਡਾ ਮੁਖ ਉਜਲਾ ਹੋਣਾ, ਨਹੀਂ ਸਾਡਾ ਮੁਖ ਕਾਲਾ ਹੀ ਰਹਿਣਾ, ਉਜਲਾ ਚਿੱਟਾ ਨਹੀਂ ਹੋਣਾ। ਉਜਲਾ ਚਿੱਟੇ ਨੂੰ ਕਹਿੰਦੇ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਿੱਟਾ ਬਾਲ ਆਇਆ, ਬੜਾ ਖੁਸ਼ ਹੋਇਆ। ਜਦੋਂ ਰੰਗ ਕਾਲੇ ਤੇ ਚਿੱਟਾ ਹੋ ਜਾਵੇ ਕਿੰਨੀ ਖੁਸ਼ੀ ਆਉਂਦੀ ਹੈ। ਲੇਕਿਨ ਸੰਸਾਰ ਉਲਟ ਚੱਲਦਾ ਹੈ, ਸੰਸਾਰ ਉਲਟ ਚੱਲਦਾ ਹੈ। ਸੰਸਾਰ ਆਪਣੇ ਮੂੰਹ ਨੂੰ ਆਪ ਕਾਲਾ ਕਰਦਾ ਹੈ।
ਬਾਣੀ ਹੁਕਮ ਕਰਦੀ ਹੈ ਕਿ ਜਿਨ੍ਹਾਂ ਨੂੰ ਸੱਚ ਦਾ ਰੰਗ ਚੜ੍ਹਿਆ, ਉਹਨਾਂ ਨੂੰ ਮਿਲਣ ਦੇ ਨਾਲ ਮੁਖ ਉਜਲਾ ਹੁੰਦਾ, ਚਿੱਟਾ ਹੁੰਦਾ। ਪਹਿਲਾਂ ਕਿਸੇ ਨੂੰ ਸਜ਼ਾ ਦਿੰਦੇ ਸੀ ਨਾ, ਉਹਦਾ ਮੂੰਹ ਕਾਲਾ ਕਰ ਦਿੰਦੇ ਸੀ। ਹੁਣ ਮਨੁੱਖ ਆਪਣੇ ਆਪ ਕਾਲਾ ਕਰਨ ਲੱਗ ਗਿਆ। ਹਰਿਮੰਦਰ ਸਾਹਿਬ ਤੋਂ ਜਿਹੜੀ ਰਹਿਤ ਮਰਜ਼ਾਦਾ ਹੈ ਨਾ ਅਕਾਲ ਤਖਤ ਦੀ, ਉਹਦੇ 'ਚ ਸਪਸ਼ਟ ਲਿਖਿਆ ਹੈ, ਦਾੜਾ ਰੰਗਣਾ ਮਨਾ ਕੀਤਾ ਹੈ। ਉਹ ਬਹੁਤ ਵੱਡਾ ਅਪਰਾਧੀ ਹੈ ਜਿਹੜਾ ਦਾੜੇ ਨੂੰ ਰੰਗਦਾ ਹੈ। ਲੇਕਿਨ ਅਸੀਂ ਖੁਸ਼ੀ ਮਹਿਸੂਸ ਕਰਦੇ ਹਾਂ, ਅਸੀਂ ਆਪਣਾ ਸੋਹਣਾਪਣ ਬਣਾਉਣ ਵਾਸਤੇ ਆਪਣਾ ਮੂੰਹ ਆਪ ਕਾਲਾ ਕਰਦੇ ਹਾਂ। ਕਿਉਂ ਇਹ ਹੋ ਰਿਹਾ? ਸਤਿਗੁਰ ਬਚਨ ਕਰਦੇ ਹਨ ਕਿ ਲੱਭ ਲਓ ਇਹ ਜਿਹੇ, ਤਿਨ ਮਿਲਿਆ ਮੁਖ ਉਜਲਾ ਜਪ ਨਾਮ ਮਰਾਰ। ਕਹਿੰਦੇ ਮੁਖ ਤੇਰਾ ਉਜਲਾ ਹੋ ਜਾਏਗਾ, ਉਹਨਾਂ ਨੂੰ ਮਿਲ ਕੇ ਨਾਮ ਦਾ ਜਪ ਕਰ। ਬਾਬਾ ਸਾਚਾ ਸਾਹਿਬ ਰਿੱਧੇ ਸੰਭਾਲ। ਕਹਿੰਦੇ ਸਾਚਾ ਸਾਹਿਬ ਹੈ ਨਾ ਜਿਹੜਾ, ਨੂੰ ਆਪਣੇ ਹਿਰਦੇ 'ਚ ਸੰਭਾਲ ਲੈ। ਸਤਿਗੁਰ ਆਪਣਾ ਪੁੱਛ ਦੇਖ। ਕਹਿੰਦੇ ਆਪਣੇ ਸਤਿਗੁਰ ਨੂੰ ਪੁੱਛ ਲੈ, ਆਪਣਾ ਸਤਿਗੁਰ ਕਹਿੰਦੇ ਪੁੱਛ ਕੇ ਤਾਂ ਦੇਖ। ਸਤਿਗੁਰ ਆਪਣਾ ਪੁੱਛ ਦੇਖ ਲਿਓ ਬਖਰ ਸੰਭਾਲ। ਕਹਿੰਦੇ ਹੁਣ ਬਖਰ ਹੈ, ਹੁਣ ਭਾਲ ਕਰ ਲੈ, ਲੱਭ ਲੈ ਹੁਣ। ਕਹਿੰਦੇ ਹੁਣ ਲੱਭ ਲੈ। ਕਿਹੜੀ ਚੀਜ਼ ਲੱਭਣ ਨੂੰ ਕਿਹਾ? ਜਿਸ ਨੂੰ ਸੱਚ ਦਾ ਰੰਗ ਚੜ੍ਹਿਆ, ਜਿਹਨੂੰ ਨਾਮ ਦਾ ਰੰਗ ਚੜ੍ਹਿਆ, ਕਹਿੰਦੇ ਉਹਨੂੰ ਲੱਭ ਲੈ। ਹੁਣ ਵਕਤ ਹੈ, ਹੁਣ ਟਾਈਮ ਹੈ ਤੇਰੇ ਕੋਲ। ਸਤਿਗੁਰ ਆਪਣਾ ਪੁੱਛ ਦੇਖ ਲਿਓ ਬਖਰ ਭਾਲ ਰਹੋ। ਇੱਕ ਸਾਚਾ ਸਭ ਸੇਵਦੀ। ਕਹਿੰਦੇ ਇੱਕ ਸੱਚਾ, ਸਾਰੇ ਉਹਦੀ ਸੇਵਾ ਕਰਦੇ। ਇੱਕ ਸੱਚਾ ਸਭ ਸੇਵਦੀ ਧੁਰ ਭਾਗ ਮਲਾਵਾ ਹੋਏ। ਕਹਿੰਦੇ ਧੁਰ ਤੋਂ ਫਿਰ ਭਾਗਾਂ 'ਚ ਹੋਵੇ, ਫਿਰ ਉਹਦੇ ਨਾਲ ਮੇਲ ਹੋ ਜਾਂਦਾ। ਗੁਰਮੁਖ ਮਿਲੇ ਸੇ ਨਾ ਵਿਛੜੈ। ਕਹਿੰਦੇ ਗੁਰਮੁਖ ਮਿਲ ਸਕਦੇ ਹਨ, ਗੁਰਮੁਖਾਂ ਨੂੰ ਮਿਲਦਾ ਰੱਬ। ਗੁਰਮੁਖ ਮਿਲੇ ਸੇ ਨਾ ਵਿਛੜੇ। ਕਹਿੰਦੇ ਫਿਰ ਉਹ ਵਿਛੜਦੇ ਨਹੀਂ ਹਨ ਜਿਹੜੇ ਗੁਰਮੁਖ ਬਣ ਜਾਂਦੇ ਹਨ।
ਉਹ ਰੱਬ ਨੂੰ ਮਿਲ ਜਾਂਦੇ ਹਨ, ਕਦੇ ਵਿਛੜਦੇ ਨਹੀਂ ਹਨ। ਗੁਰਮੁਖ ਮਿਲੇ ਸੇ ਨਾ ਵਿਛੜੇ, ਪਾਵੇ ਸੱਚ ਸੋਏ। ਕਹਿੰਦੇ ਉਹ ਫਿਰ ਸੱਚ ਨੂੰ, ਪਰਮਾਤਮਾ ਨੂੰ ਪਾ ਲੈਂਦੇ ਹਨ। ਪਰਮਾਤਮਾ ਨੂੰ ਗੁਰਮੁਖ ਪਾਉਂਦਾ ਹੈ, ਜਿਹੜਾ ਗੁਰੂ ਦੇ ਹੁਕਮ ਨੂੰ ਮੰਨਦਾ ਹੈ, ਗੁਰੂ ਦੀ ਬਾਣੀ ਨੂੰ ਮੰਨਦਾ ਹੈ, ਉਹ ਪਰਮਾਤਮਾ ਨੂੰ ਪਾ ਲੈਂਦਾ ਹੈ। ਜਿਸ ਨਾਲ ਜ਼ੋਰ ਨਾ ਚੱਲਈ, ਕਹਿੰਦੇ ਜਿਹਦੇ ਨਾਲ ਜ਼ੋਰ ਨਹੀਂ ਚੱਲਦਾ, ਖਲੇ ਕੀਚੇ ਅਰਦਾਸ। ਕਹਿੰਦੇ ਖੜ ਅਰਦਾਸ ਕਰ ਉਹਦੇ ਕੋਲ ਜਿਹਦੇ ਕੋਲ ਜ਼ੋਰ ਨਹੀਂ ਚੱਲਦਾ। ਐਸੇ ਗੱਲਾਂ ਹੋ ਰਹੀਆਂ ਰੱਬ ਦੇ ਨਾਲ। ਕਹਿੰਦੇ ਜੇ ਜ਼ੋਰ ਨਹੀਂ ਚੱਲਦਾ ਫਿਰ ਅਰਦਾਸ ਕਰ ਲੈ। ਅਰਦਾਸ ਕੀਤੀ, ਫਿਰ ਰੱਬ ਬੋਲ ਪਿਆ ਅੱਗੋਂ, ਨਾਨਕ ਗੁਰਮੁਖ। ਨਾਨਕ ਕਹਿੰਦਾ ਪਹਿਲਾਂ ਗੁਰਮੁਖ ਬਣ, ਗੁਰਮੁਖ ਬਣ ਕੇ ਅਰਦਾਸ ਕਰੀ। ਮਨਮੁਖ ਦੀ ਅਰਦਾਸ ਪ੍ਰਵਾਨ ਨਹੀਂ ਹੁੰਦੀ, ਤਾਂ ਹੀ ਲਿਖਿਆ ਗੁਰਮੁਖ। ਨਾਨਕ ਗੁਰਮੁਖ ਨਾਮ ਮਨ ਬਸੇ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦਾ ਗੁਰਮੁਖ ਬਣ, ਫਿਰ ਨਾਮ ਤੇਰੇ ਮਨ ਵਿੱਚ ਵਸ ਜੂਗਾ। ਜਦੋਂ ਤੱਕ ਗੁਰਮੁਖ ਨਹੀਂ ਬਣਦਾ, ਨਾਮ ਨਹੀਂ ਮਨ ਵਿੱਚ ਵਸਦਾ, ਭੁੱਲ ਹੀ ਜਾਂਦਾ, ਕਿਹੜਾ ਕੋਈ ਯਾਦ ਰਹਿੰਦਾ। ਯਾਦ ਸਾਡੇ ਕਿਉਂ ਨਹੀਂ ਰਹਿੰਦਾ? ਅਸੀਂ ਗੁਰਮੁਖ ਨਹੀਂ ਬਣੇ, ਅਸੀਂ ਗੁਰੂ ਦਾ ਹੁਕਮ ਨਹੀਂ ਮੰਨਿਆ। ਨਾਨਕ ਗੁਰਮੁਖ ਨਾਮ ਮਨ ਬਸੇ ਤਾਂ ਸੁਣੇ। ਸਤਿ ਪੈ ਗਈ ਸਮਝ, ਤਾਂ ਸੁਣੇ। ਕਹਿੰਦੇ ਤਾਂ ਤੇਰੀ ਅਰਦਾਸ ਸੁਣਨੀ ਆ ਉਹਨੇ, ਪਹਿਲਾਂ ਗੁਰਮੁਖ ਬਣ। ਅਰਦਾਸ ਕਰਨ ਵਾਸਤੇ ਤਿਆਰ ਹੋ ਗਿਆ। ਜਿਸ ਨਾਲ ਜ਼ੋਰ ਨਾ ਚੱਲੀ ਖਲੀ ਕੀਚੇ ਅਰਦਾਸ, ਨਾਨਕ ਗੁਰਮੁਖ ਨਾਮ ਬਸੇ ਤਾਂ ਸੁਣੇ। ਕਹਿੰਦੇ ਜਦੋਂ ਗੁਰਮੁਖ ਬਣਾ, ਨਾਮ ਤੇਰੇ ਮਨ ਵਿੱਚ ਵਸੇ, ਤਾਂ ਸੁਣਨੀ ਆ ਤੇਰੀ ਅਰਦਾਸ ਉਸਨੇ। ਅਸੀਂ ਹੋਰ ਲਾਉਂਦੇ ਹਾਂ, ਅਸੀਂ ਅਰਦਾਸ ਕਰਨ ਲੱਗਦੇ ਹਾਂ, ਇਹ ਸ਼ਬਦ ਬੋਲ ਦਿੰਦੇ ਹਾਂ, ਲੇਕਿਨ ਇਸ ਸ਼ਬਦ ਦੇ ਅਰਥ ਦਾ ਨਹੀਂ ਨਾ ਪਤਾ ਕਿ ਕੀ ਕਹਿਣਾ ਸਮਝਾਉਂਦੇ ਆ। ਬਿਲਕੁਲ ਸਪਸ਼ਟ ਲਿਖਿਆ, ਨਾਨਕ ਗੁਰਮੁਖ ਨਾਮ ਮਨ ਬਸੇ ਤਾਂ ਸੁਣ। ਕਹਿੰਦੇ ਤਾਂ ਸੁਣੂਗਾ ਤੇਰੀ ਅਰਦਾਸ। ਅਰਦਾਸਾਂ ਤਾਂ ਲੱਖਾਂ ਹੀ ਹੁੰਦੀਆਂ ਰੋਜ਼, ਲੇਕਿਨ ਸੰਪੂਰਨ ਕੋਈ ਬਿਰਲੇ ਦੀ ਹੁੰਦੀ ਹੈ। ਜਿਹੜਾ ਗੁਰਮੁਖ ਹੁੰਦਾ ਉਹਦੀ ਸੰਪੂਰਨ ਹੋ ਜਾਂਦੀ ਹੈ, ਆਪਾਂ ਵਰਗੇ ਦੇਖਦੇ ਰਹਿ ਜਾਂਦੇ ਆ। ਅਸੀਂ ਹਮੇਸ਼ਾ ਅੱਧਾ ਸ਼ਬਦ ਲੋਕਾਂ ਨੂੰ ਸੁਣਾਉਂਦੇ ਹਾਂ, ਅੱਧੇ ਦੀ ਵਿਚਾਰ ਕਰਦੇ ਹਾਂ। ਆਹ ਬੋਲਦੇ ਹਾਂ ਜ਼ਰੂਰ, ਜਿਸ ਨਾਲ ਜ਼ੋਰ ਨਾ ਚੱਲੀ ਖਲੀ ਕੀਚੈ ਅਰਦਾਸ। ਗਾਂਹ ਵਾਲੀ ਤੁਕ ਤਾਂ ਬੋਲਦੇ ਹੀ ਨਹੀਂ। ਜਦੋਂ ਤੱਕ ਇਹ ਸਰੀਰ ਦੇ ਪੂਰੇ ਅੰਗ ਨਾ ਹੋਣ, ਸਰੀਰ ਕਿਸ ਤਰ੍ਹਾਂ ਸੰਪੂਰਨ ਹੋ ਸਕਦਾ ਹੈ? ਇਹ ਸ਼ਬਦ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਹੈ। ਇਹ ਸੰਪੂਰਨ ਕਦੋਂ ਹੋਣਾ ਹੈ ਸ਼ਬਦ ਨੇ? ਜਦੋਂ ਇੱਕ ਇੱਕ ਅੱਖਰ ਦਾ ਨਿਰਣਾ ਹੋਣਾ ਹੈ, ਫਿਰ ਸ਼ਬਦ ਸੰਪੂਰਨ ਹੋਊਗਾ। ਜਿਸ ਨਾਲ ਜ਼ੋਰ ਨਾ ਚੱਲੀ ਖਲੀ ਕੀਚੇ ਅਰਦਾਸ, ਨਾਨਕ ਗੁਰਮੁਖ ਨਾਮ ਮਨ ਬਸੇ ਤਾਂ ਸੁਣ ਕਰੇ ਸਬਾਸ। ਕਹਿੰਦੇ ਫਿਰ ਸੁਣੂਗਾ, ਫਿਰ ਤੈਨੂੰ ਸ਼ਾਬਾਸ਼ ਦੇ ਦੂਗਾ, ਫਿਰ ਤੈਨੂੰ ਸ਼ਾਬਾਸ਼ ਦੇਣੀ ਹੈ ਜਦੋਂ ਤੈਂ ਗੁਰਮੁਖ ਬਣ ਕੇ ਅਰਦਾਸ ਕੀਤੀ ਹੈ। ਬਿਰਥੀ ਨਾ ਹੋਵੇ ਜਨ ਕੀ ਅਰਦਾਸ, ਇਹ ਵੀ ਬੋਲਦੇ ਆ। ਹੁਣ ਜਨ ਤਾਂ ਸਾਧੂਆਂ ਨੂੰ ਕਹਿੰਦੇ ਆ, ਸੰਤਾਂ ਨੂੰ ਕਹਿੰਦੇ ਆ, ਉਹਨਾਂ ਦੀ ਅਰਦਾਸ ਨਹੀਂ ਬਿਰਥੀ ਜਾਂਦੀ। ਜਿਹੜੇ ਗੁਰਮੁਖ ਬਣ ਜਾਂਦੇ ਹਨ, ਨਾਮ ਜਿਨ੍ਹਾਂ ਦੇ ਮਨ 'ਚ ਵਸ ਜਾਂਦਾ ਹੈ, ਉਹਨਾਂ ਦੀ ਅਰਦਾਸ ਸੁਣਦਾ, ਫਿਰ ਉਹਨਾਂ ਨੂੰ ਸ਼ਾਬਾਸ਼ ਦਿੰਦਾ। ਜਦੋਂ ਅਰਦਾਸ ਸੁਣੀ ਗੁਰਮੁਖ ਦੀ, ਉਹਨਾਂ ਨੂੰ ਸ਼ਾਬਾਸ਼ ਦਿੱਤੀ, ਅਗਲੀ ਮੰਜ਼ਿਲ ਕਿਹੜੀ ਆ ਗਈ? ਮਾਰੂ ਤੇ ਸੀਤਲ ਕਰੇ। ਮਾਰੂ ਨਾ ਜਿੱਥੇ ਪਾਣੀ ਨਹੀਂ ਚੜ੍ਹਦਾ, ਖੁਸ਼ਕੀ ਹੁੰਦੀ ਹੈ, ਰੇਤਾ ਉੱਡਦਾ, ਤਪਦਾ, ਫਿਰ ਉਹਨੂੰ ਸੀਤਲ ਕਰ ਦਿੰਦਾ, ਠੰਡਾ ਕਰ ਦਿੰਦਾ।
ਸ਼ਾਂਤੀ ਆ ਜਾਂਦੀ ਹੈ। ਮਾਰੂ ਟਿੱਬਿਆਂ ਨੂੰ ਕਹਿੰਦੇ, ਉੱਥੇ ਪਾਣੀ ਖੜਦਾ ਨਹੀਂ, ਰੇਤਾ ਉੱਡਦਾ, ਪਾਣੀ ਨਹੀਂ ਲੱਗਦਾ। ਜਦੋਂ ਗੁਰਮੁਖ ਬਣ ਕੇ ਅਰਦਾਸ ਕੀਤੀ, ਫਿਰ ਮਾਰੂ ਤੇ ਸੀਤਲ ਬਣ ਗਿਆ। ਮਾਰੂ ਤੇ ਸੀਤਲ ਕਰੇ, ਮਾਰੂ ਤੇ ਸੀਤਲ ਕਰ ਦਿੱਤੇ। ਮੰਦੂਰੋਂ ਕਾਂਚਨ ਹੋਏ। ਮਨੂਰ ਜਿਹੜਾ ਅੱਗ 'ਚ ਜਲਦਾ ਨਹੀਂ, ਪਾਣੀ 'ਚ ਭਿੱਜਦਾ ਨਹੀਂ, ਉਹਨੂੰ ਮਨੂਰ ਕਹਿੰਦੇ ਆ। ਉਹ ਮਨੂਰ ਨੂੰ ਸੋਨਾ ਬਣਾ ਦਿੱਤਾ। ਉਹ ਮਨੂਰ ਫਿਰ ਸੋਨਾ ਬਣ ਗਿਆ। ਕਦੋਂ ਬਣਿਆ ਸੋਨਾ? ਜਦੋਂ ਗੁਰਮੁਖ ਬਣ ਕੇ ਅਰਦਾਸ ਕੀਤੀ ਹੈ। ਕਿੱਡੀ ਤਾਕਤ ਹੈ ਅਰਦਾਸ ਦੀ। ਲੇਕਿਨ ਅਰਦਾਸ ਕਰਨੇ ਵਾਲਾ ਹੋਵੇ, ਉਹਦੇ 'ਚ ਅਰਦਾਸੀਏ ਦੇ ਗੁਣ ਹੋਣ, ਉਹ ਗੁਰਮੁਖ ਹੋਵੇ। ਲੇਕਿਨ ਸਾਡੇ ਕੋਲ ਮਾਫ ਕਰਨਾ ਇੱਕ ਬਾਣੇ ਵਾਲਾ ਗੁਣ ਹੈ ਸਾਡੇ ਕੋਲ, ਨਾਮ ਵਾਲਾ ਗੁਣ ਨਹੀਂ ਹੈ ਸਾਡੇ ਕੋਲ, ਨਾਮ ਵਾਲਾ ਗੁਣ ਨਹੀਂ ਹੈ ਸਾਡੇ ਕੋਲ। ਅਸੀਂ ਇਸ ਬਾਣੇ ਦੇ ਜ਼ੋਰ ਦੇ ਨਾਲ ਲੋਕਾਂ ਨੂੰ ਪ੍ਰਭਾਵਿਤ ਕਰਕੇ ਲੋਕਾਂ ਨਾਲ ਠੱਗੀ ਕਰਦੇ ਹਾਂ। ਲੋੜ ਸਾਨੂੰ ਬਾਣੀ ਦੀ ਹੈ, ਬਾਣੀ ਸਾਡਾ ਗੁਰੂ ਹੈ। ਮਾਰੂ ਤੇ ਸੀਤਲ ਕਰੇ, ਮਨੂਰੋਂ ਕਾਂਚਨ ਹੋਏ, ਸੋ ਸਾਚਾ ਸਹਲਾਈਐ। ਕਹਿੰਦੇ ਉਹ ਸੱਚੇ ਦੀ ਸਿਫਤ ਕਰ, ਵਡਿਆਈ ਕਰ। ਅਸੀਂ ਤਾਂ ਇਸ ਗੱਦੀ ਤੇ ਬੈਠ ਕੇ ਵੀ ਲੋਕਾਂ ਦੀਆਂ ਸਿਫਤਾਂ ਵਡਿਆਈਆਂ ਕਰਦੇ ਹਾਂ। ਬਾਬੇ ਨਾਨਕ ਦੀ ਗੱਦੀ ਬਾਬੇ ਨਾਨਕ ਦੀ ਹੈ, ਵਡਿਆਈ ਬਾਬੇ ਨਾਨਕ ਦੀ ਹੋਣੀ ਚਾਹੀਦੀ ਹੈ। ਅਸੀਂ ਲੋਕਾਂ ਦੀ ਵਡਿਆਈ ਕਰਦੇ ਹਾਂ, ਕਿੱਥੋਂ ਤੱਕ ਪਹੁੰਚ ਜਾਂਦੇ ਹਾਂ। ਜਿਹੜੇ ਘਰ ਦੇ ਵਿੱਚ ਸ਼ਰਾਬ ਮਾਸ ਦੇ ਗੱਫੇ ਲੱਗਦੇ ਆ, ਉਸ ਨੂੰ ਗੁਰਸਿੱਖ ਪਰਿਵਾਰ ਦੱਸਿਆ ਜਾਂਦਾ ਕਿ ਬੜਾ ਗੁਰਸਿੱਖ ਪਰਿਵਾਰ ਹੈ ਇਹ। ਬਾਬੇ ਨਾਨਕ ਦਾ ਪਰਿਵਾਰ ਦੇ ਘਰ ਮੀਟ ਦੇ ਬਟੋਹੇ ਉਬਲਦੇ ਆ, ਸ਼ਰਾਬ ਚੱਲਦੀ ਹੈ ਬਾਬੇ ਨਾਨਕ ਦੇ ਘਰ। ਉਸ ਪਰਿਵਾਰ ਨੂੰ ਗੁਰਸਿੱਖ ਪਰਿਵਾਰ ਦੱਸਿਆ ਜਾਂਦਾ ਇਸ ਗੱਦੀ ਤੇ ਬੈਠ ਕੇ, ਬਾਬੇ ਨਾਨਕ ਦੀ ਗੱਦੀ ਤੇ ਬੈਠ ਕੇ ਉਸ ਪਰਿਵਾਰ ਨੂੰ ਗੁਰਸਿੱਖ ਦੱਸਦੇ ਆ। ਇਹਦਾ ਹਿਸਾਬ ਕਿਤਾਬ ਹੋਣਾ ਹੈ ਆਪਣੇ ਨਾਲ ਹਾਲੇ।
ਸੋ ਸੱਚਾ ਸਲਾਹੀਏ ਤਿਸ ਜੇਵਡ ਅਵਰ ਨਾ ਕੋਇ। ਮੇਰੇ ਮਨ ਅਨਦਿਨ ਧਿਆਏ ਹਰ ਨਾਉ। ਕਹਿੰਦੇ ਹਰ ਰੋਜ਼ ਨਾਮ ਨੂੰ ਧਿਆ। ਸਤਿਗੁਰ ਕੇ ਬਚਨ ਅਰਾਧ ਤੂੰ। ਕਹਿੰਦਾ ਪਹਿਲਾਂ ਬਚਨ ਕਰਾ ਲਾ ਸਤਿਗੁਰੂ ਕੋਲੋਂ, ਫਿਰ ਆਰਾਧਨਾ ਕਰੀ। ਅਸੀਂ ਬਚਨ ਨਹੀਂ ਕਰਾਏ, ਆਪਣੀ ਮਰਜ਼ੀ ਨਾਲ ਆਰਾਧਨਾ ਕਰਨ ਲੱਗ ਗਏ। ਜਦੋਂ ਤੱਕ ਸਤਿਗੁਰ ਹੁਕਮ ਨਹੀਂ ਕਰਦੇ, ਬਚਨ ਨਹੀਂ ਕਰਦੇ। ਸਤਿਗੁਰ ਕੇ ਬਚਨ ਅਰਾਧ ਤੂੰ, ਅਨਦਿਨ ਗੁਣ ਗਾਓ ਰਹੋ। ਗੁਰਮੁਖ ਏਕੋ ਜਾਣੀਐ। ਹੁਣ ਗੁਰਮੁਖ ਦੀ ਪਛਾਣ ਦੱਸੀ ਹੈ ਕਿ ਗੁਰਮੁਖ ਕਿਹਾ ਜਿਹਾ ਹੁੰਦਾ ਹੈ। ਗੁਰਮੁਖ ਏਕੋ ਜਾਣੀਐ, ਕਹਿੰਦਾ ਗੁਰਮੁਖ ਇੱਕ ਪਰਮਾਤਮਾ ਨੂੰ ਜਾਣ ਜਾਂਦਾ ਹੈ। ਗੁਰਮੁਖ ਉਹ ਹੈ ਜਿਹੜਾ ਰੱਬ ਨੂੰ ਜਾਣ ਜਾਂਦਾ ਹੈ। ਜਿਹੜਾ ਰੱਬ ਦੇ ਨਾਲ ਗੱਲਾਂ ਕਰਨ ਲੱਗ ਜਾਂਦਾ ਉਹ ਗੁਰਮੁਖ ਬਣ ਜਾਂਦਾ ਹੈ। ਗੁਰਮੁਖ ਦੀ ਪਦਵੀ ਸੰਸਾਰ ਦੇ ਵਿੱਚ ਸਭ ਤੋਂ ਵੱਡੀ ਪਦਵੀ ਹੈ। ਗੁਰਮੁਖ ਏਕੋ ਜਾਣੀਏ ਜਾਂ ਸਤਿਗੁਰ ਦੇ ਬੁਝਾਏ। ਕਹਿੰਦਾ ਸਤਿਗੁਰੂ ਬੁਝਾ ਦਿੰਦਾ, ਦੱਸ ਦਿੰਦਾ। ਗੁਰਮੁਖ ਨੂੰ ਸਤਿਗੁਰੂ ਬੁਝਾ ਦਿੰਦਾ, ਫਿਰ ਗੁਰਮੁਖ ਨੂੰ ਰੱਬ ਦਿਖਣ ਲੱਗ ਜਾਂਦਾ। ਗੁਰਮੁਖ ਏਕੋ ਜਾਣੀਏ ਜਾਂ ਸਤਿਗੁਰ ਦੇ ਬੁਝਾਏ, ਸੋ ਸਤਿਗੁਰੂ ਸੁਹਲਾਈਐ। ਕਹਿੰਦੇ ਸਤਿਗੁਰੂ ਰੱਬ ਹੈ, ਸੋ ਰੱਬ ਨੂੰ ਕਹਿੰਦੇ। ਸੋ ਸਤਿਗੁਰੂ ਸੁਹਲਾਈਐ ਜਿੱਦੂ ਇਹ ਸੋਝੀ ਪਾਏ। ਕਹਿੰਦਾ ਜਿੱਥੋਂ ਇਹ ਸੋਝੀ ਪੈਂਦੀ ਹੈ ਉਹ ਸਤਿਗੁਰ ਦੀ ਸਿਫਤ ਕਰ, ਤੂੰ ਵਡਿਆਈ ਕਰਨੀ ਆ ਸਤਿਗੁਰ ਦੀ ਕਰ। ਅਸੀਂ ਤਾਂ ਹੋਰ ਵਡਿਆਈਆਂ ਚ ਉਲਝ ਗਏ। ਸੋ ਸਤਿਗੁਰ ਸੁਹਲਾਈਐ ਜਿੱਦੂ ਇਹ ਸੋਝੀ ਪਾਏ। ਸਤਿਗੁਰੂ ਛੋਡ, ਕਹਿੰਦੇ ਸੱਚ ਸਤਿਗੁਰੂ ਨੂੰ ਛੱਡ ਦਿੱਤਾ ਆਪਣੇ ਨੂੰ। ਸਤਿਗੁਰੂ ਛੋੜ ਦੂਜੇ ਲੱਗੇ, ਕਹਿੰਦੇ ਦੂਜਿਆਂ ਨੂੰ ਲੱਗ ਗਏ ਜਾ ਕੇ, ਦੂਜਿਆਂ ਦੀ ਸੇਵਾ ਕਰਨ ਲੱਗ ਗਏ, ਸਤਿਗੁਰ ਦੀ ਸੇਵਾ ਨਹੀਂ ਕਰਦੇ। ਬਹੁਤ ਬਿਰਲੇ ਹਨ, ਪਹਿਲੇ ਹੀ ਲਿਖਿਆ ਪਾਤਸ਼ਾਹ ਨੇ ਕਿ ਬਿਰਲੇ ਹਨ, ਬਹੁਤ ਬਿਰਲੇ ਹਨ ਜਿਨ੍ਹਾਂ ਦਾ ਵਿਸ਼ਵਾਸ ਆਪਣੇ ਸਤਿਗੁਰ ਉੱਤੇ, ਆਪਣੇ ਸਤਿਗੁਰ ਦੀ ਸੇਵਾ ਕਰਦੇ ਹਨ, ਨਹੀਂ ਭਟਕਦੇ ਫਿਰਦੇ ਹਨ ਮੜੀਆਂ ਮਸਾਣਾਂ ਦੇ ਵਿੱਚ।
ਕੋਈ ਕਿੱਧਰ ਨੂੰ ਭੱਜਦਾ ਸੇਵਾ ਕਰਨ, ਕੋਈ ਕਿੱਧਰ ਨੂੰ ਡੋਲੂ ਚੱਕੀ ਜਾਂਦਾ, ਕੋਈ ਕਿੱਧਰ ਨੂੰ ਘੀ ਦਾ ਕੁੱਜਾ ਚੱਕੀ ਜਾਂਦਾ, ਕੋਈ ਕਿਤੇ ਚੂੜਨਾ ਚੜਾਉਣ ਜਾਂਦਾ, ਕਿਤੇ ਕੁਛ ਕਰਨ ਜਾਂਦਾ। ਲੇਕਿਨ ਬਾਬੇ ਨਾਨਕ ਤੋਂ ਵਿਸ਼ਵਾਸ ਉੱਠ ਚੁੱਕਿਆ। ਸਤਿਗੁਰ ਛੋੜ ਦੂਜੇ ਲੱਗੇ, ਕਿਆ ਕਰਨ ਅੱਗੇ ਜਾਏ। ਕਹਿੰਦੇ ਅੱਗੇ ਜਾ ਕੇ ਕੀ ਕਰਨਗੇ, ਅੱਗੇ ਜਾ ਕੇ ਦਰਗਾਹ ਦੇ ਵਿੱਚ ਕੀ ਕਰਨਗੇ, ਜਿਨ੍ਹਾਂ ਨੇ ਆਪਣੇ ਸਤਿਗੁਰ ਨੂੰ ਛੱਡ ਦਿੱਤਾ, ਦੂਸਰਿਆਂ ਦੇ ਦਰ ਤੇ ਜਾਂਦੇ। ਲੇਕਿਨ ਬਹੁਤ ਵੱਡੀ ਸੋਭਾ ਹੈ ਸਤਿਗੁਰ ਦੇ ਦਰ ਦੀ, ਬਾਬੇ ਨਾਨਕ ਦਾ ਦਰ ਉੱਚਾ ਦਰ ਬਾਬੇ ਨਾਨਕ ਦਾ, ਸਭ ਤੋਂ ਉੱਚਾ ਦਰ ਬਾਬੇ ਨਾਨਕ ਦਾ। ਸਤਿਗੁਰ ਛੋੜ ਦੂਜੇ ਲੱਗੇ, ਕਿਆ ਕਰਨ ਅੱਗੇ ਜਾਏ। ਹੋਣਾ ਕੀ ਅੱਗੇ ਜਾ ਕੇ? ਕਹਿੰਦੇ ਕੀ ਕਰਨਗੇ ਅੱਗੇ ਜਾ ਕੇ, ਜਿਨ੍ਹਾਂ ਨੇ ਆਪਣਾ ਸਤਿਗੁਰ ਛੱਡ ਦਿੱਤਾ, ਹੋਰ ਦੇ ਲੜ ਲੱਗ ਗਏ। ਜਮ ਪਰ ਬੱਧੇ ਮਾਰੀਐ, ਕਹਿੰਦੇ ਜਮਾਂ ਨੇ ਉਹਨਾਂ ਨੂੰ ਬੰਨ ਬੰਨ ਕੇ ਮਾਰਨਾ, ਅੱਗੇ ਜਾਣਾ ਹੈ। ਇਹੀ ਤਾਂ ਭੁੱਲੀ ਬੈਠੇ ਆ ਕਿ ਅੱਗੇ ਜਾਣਾ ਅਸੀਂ। ਮੌਤ ਸਾਡੇ ਯਾਦ ਨਹੀਂ, ਬਾਣੀ ਸਾਡੇ ਮੌਤ ਯਾਦ ਕਰਾਉਂਦੀ ਹੈ। ਕਹਿੰਦੇ ਜਿਹੜੇ ਸਤਿਗੁਰ ਨੂੰ ਛੱਡ ਕੇ ਦੂਜਿਆਂ ਦੇ ਲੜ ਲੱਗ ਗਏ, ਜਮ ਪਰ ਬੱਧੇ ਮਾਰੀਐ, ਬਹੁਤ ਹੀ ਮਿਲੇ ਸਜਾਏ। ਕਹਿੰਦੇ ਬਹੁਤ ਸਜ਼ਾ ਮਿਲਣੀ ਹੈ ਭਾਈ ਉਹਨਾਂ ਨੂੰ, ਉਹਨਾਂ ਨੂੰ ਜਮਾਂ ਨੇ ਮਾਰਨਾ, ਬਹੁਤ ਸਜ਼ਾ ਮਿਲਣੀ ਹੈ। ਜਮ ਪਰ ਬੱਧੇ ਮਾਰੀਏ, ਬਹੁਤ ਹੀ ਮਿਲੇ ਸਜਾਏ। ਮੇਰਾ ਪ੍ਰਭ ਬੇਪਰਵਾਹ ਹੈ। ਕਹਿੰਦੇ ਮੇਰਾ ਜਿਹੜਾ ਪ੍ਰਭੂ ਆ ਨਾ, ਰੱਬ ਹੈ, ਬੇਪਰਵਾਹ ਹੈ, ਉਹਨੇ ਕਿਸੇ ਦੀ ਪਰਵਾਹ ਨਹੀਂ ਕਰਨੀ। ਚਾਹੇ ਲੱਖਾਂ ਹੀ ਬੰਦਾ ਇਕੱਠਾ ਕਰ ਲਿਓ ਕਿ ਇਹਨੂੰ ਛੱਡ ਦੇ, ਉਹਨੇ ਛੱਡਣਾ ਨਹੀਂ। ਉਹਨੇ ਕਿਹੜਾ ਕੋਈ ਪਰਵਾਹ ਕਰਦਾ ਇਹਨਾਂ ਦੀ, ਉਹ ਬੇਪਰਵਾਹ ਹੈ। ਮੇਰਾ ਪ੍ਰਭ ਬੇਪਰਵਾਹ ਹੈ, ਨਾ ਤਿਸ ਤਿਲ ਨਾ ਤਮਾਏ। ਕਹਿੰਦੇ ਹੋਰ ਕੋਈ ਤਿਲ ਜਿੰਨੀ ਵੀ ਉਹਦੀ ਬਰਾਬਰਤਾ ਨਹੀਂ ਕਰ ਸਕਦੀ। ਨਾਨਕ ਤਿਸ ਸਰਨਾਈ ਭੱਜ ਪਾਓ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਹਨ, ਕਹਿੰਦੇ ਉਹਦੀ ਸ਼ਰਨ ਵਿੱਚ ਭੱਜ ਜੋ ਭਾਈ, ਉਹਦੀ ਸ਼ਰਨ ਵਿੱਚ ਭੱਜ ਲਓ, ਉਹਦੀ ਸ਼ਰਨ ਵਿੱਚ ਆ ਜਾਓ। ਨਾਨਕ ਤਿਸ ਸਰਨਾਈ ਭੱਜ ਪਾਓ, ਆਪੇ ਬਖਸ਼ ਮਿਲਾਏ। ਕਹਿੰਦੇ ਆਪੇ ਬਖਸ਼ ਦੇਗਾ, ਆਪੇ ਮਿਲਾ ਲੇਗਾ, ਲੇਕਿਨ ਉਹਦੀ ਸ਼ਰਨ ਦੇ ਵਿੱਚ ਆ ਜਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵਿੱਚ ਆ ਜਾ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪ ਪਰਮੇਸ਼ਰ ਹੈ। ਪੋਥੀ ਪਰਮੇਸ਼ਰ ਕਾ ਥਾਨ, ਸਾਧ ਸੰਗ ਪੂਰਨ ਗਿਆਨ। ਇਹ ਥਾਨ ਹੈ ਪਰਮੇਸ਼ਰ ਦਾ, ਲੇਕਿਨ ਇਹਦਾ ਗਿਆਨ ਸਾਧ ਸੰਗ ਪੂਰਨ ਗਿਆਨ, ਸਾਧੂਆਂ ਦਾ ਸੰਗ ਕਰਕੇ ਇਹਦਾ ਪੂਰਨ ਗਿਆਨ ਪ੍ਰਾਪਤ ਹੁੰਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨਾਂ ਦੇ ਰਾਹੀਂ, ਸ਼ਬਦ ਦੇ ਰਾਹੀਂ, ਬਾਣੀ ਦੇ ਰਾਹੀਂ, ਹੁਕਮ ਦੇ ਰਾਹੀਂ ਇਸ ਕਲਯੁਗੀ ਜੀਵ ਨੂੰ ਪਰਮਾਤਮਾ ਦੇ ਨਾਲ ਜੋੜਦੇ ਹਨ। ਆਖਰ ਜਾ ਕੇ ਨਿਬੇੜਾ ਕੀਤਾ। ਆਗਿਆ ਪਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਆਓ ਆਪਾਂ ਵੀ ਪ੍ਰਣ ਕਰੀਏ ਕਿ ਅੱਜ ਤੋਂ ਬਾਅਦ ਕਿਸੇ ਦੇ ਦਰ ਤੇ ਨਹੀਂ ਜਾਵਾਂਗੇ, ਹੋਰ ਕਿਸੇ ਨੂੰ ਮੱਥਾ ਨਹੀਂ ਟੇਕਾਂਗੇ, ਕਿਸੇ ਤੇ ਹੋਰ ਚੜਾ ਚੜਾਵਾ ਨਹੀਂ ਚੜਾਵਾਂਗੇ। ਇੱਕੋ ਇੱਕ ਬਾਬੇ ਨਾਨਕ ਦੀ ਜਾਗਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਜੀਵਨ ਅਰਪਣ ਕਰ ਦਾਂਗੇ। ਇਹ ਇਹੋ ਜਿਹਾ ਦਰਬਾਰ ਹੈ, ਜਿਹੇ ਜੀ ਕੋਈ ਇੱਛਾ ਲੈ ਕੇ ਆਉਂਦਾ ਉਹੀ ਜੀ ਝੋਲੀ ਭਰ ਕੇ ਭੇਜਦਾ। ਲੇਕਿਨ ਗੱਲ ਸਾਡੀ ਇੱਛਾ ਤੇ ਵਿਸ਼ਵਾਸ ਤੇ ਟਿਕੀ ਹੈ। ਜੈਸੀ ਇੱਛਾ ਤੈਸੀ ਕਾ ਪੂਰਕ, ਜਿਹੇ ਜੀ ਇੱਛਾ ਹੁੰਦੀ ਹੈ ਉਹੋ ਜੀ ਪੂਰੀ ਕਰਦੇ ਹਨ। ਲੇਕਿਨ ਸ਼ਰਨ ਵਿੱਚ ਆਉਣਾ ਪੈਂਦਾ, ਹੋਰ ਨੂੰ ਛੱਡਣਾ ਪੈਂਦਾ, ਇੱਕ ਦੇ ਲੜ ਲੱਗਣਾ ਪੈਂਦਾ। ਜਿਸ ਜਨ ਕੀ ਇੱਕ ਉੱਪਰ ਆਸਾ, ਤਿਸ ਕੀ ਕਟੀਏ ਜਮ ਕੀ ਫਾਸਾ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।